ਤੇ
ਆਪਣੇ ਪਿੰਡੋਂ ਹੀ ਕਬੂਤਰ ਇੱਕ ਆ।
ਥੋੜੇ ਟਾਈਮ 'ਚ ਜਿਹੜਾ ਇਹ ਬਾਜੀ ਛੱਡੀ ਜਾਣੀ ਹੈ। ਲਓ ਵੀ ਤਿਆਰੀ। ਕਿੰਨੀ ਐਂਟਰੀ ਹੋ ਗਈ? ਕਿੰਨੀ? 180। ਲਓ ਵੀ 180 ਕਬੂਤਰਾਂ ਦੀ ਐਂਟਰੀ ਹੋ ਚੁੱਕੀ ਹੈ ਤੇ ਰੰਗ ਜਿਹੜਾ ਲਿਖ ਲਿਆ। ਪਿੰਡ ਆ ਕੋਟਲੀ ਅਬਲੂ ਤੇ ਜਲਦੀ ਜਿਹੜੀ ਬਾਜੀ ਇਹ ਛੱਡੀ ਜਾਊਗੀ।
ਬਾਈ ਨਹੀਂ ਲਿਖਿਆ ਜਾਣਾ, ਤੇਰੀ ਐਂਟਰੀ ਤੈਨੂੰ ਦੇ ਦਾਂਗੇ ਯਾਰ, ਤੇਰੀ ਐਂਟਰੀ ਨਹੀਂ ਲਿਖਣਾ ਯਾਰ ਬਾਈ, ਉਧਰੋਂ ਇੱਕ ਨਹੀਂ ਕਹਿੰਦਾ।
ਲੈ ਵੀ ਕਹਿੰਦੇ ਕਬੂਤਰ ਤਾਂ ਕਬੂਤਰਾਂ ਦੇ ਮਾਲਕਾਂ ਦੇ ਖੜਨੇ ਆ ਤੇ ਜਿਹੜਾ ਚੋਗਾ ਇਹ ਚੋਬਰ ਨੇ ਪਾਉਣਾ, ਇਹਦੀ ਵੱਡੀ ਜ਼ਿੰਮੇਵਾਰੀ ਹੈ ਇੱਥੇ। ਹੈਂ, ਕੀ ਕੋ ਖਵਾਏਗਾ ਫਿਰ?
ਦਾਲ ਬਣਾ ਦਾਂਗੇ।
ਦਾਲ?
ਹਾਂ, ਸਲਾਦ ਬਣਾ ਦਾਂਗੇ।
ਇੱਥੇ ਰੱਖ, ਇੱਥੇ ਰੱਖ, ਤਕੜੀ ਗੱਲਬਾਤ ਹੋ ਜਾਣੀ ਹੈ। ਹੈਂ, ਠੀਕ ਹੈ। ਲਓ ਵੀ ਕਹਿੰਦੇ ਇਹ ਵੀ ਤਿਆਰੀਆਂ ਤੇ ਆਹ ਚੋਬਰ ਦਾ ਵੀ ਵੱਡਾ ਸਹਿਯੋਗ ਆ। ਹੈਂ, ਤੇ ਤੜਕੇ ਤੋਂ ਜਿਹੜਾ ਇਹ ਮਿਹਨਤ ਤੇ ਲੱਗਿਆ ਹੋਇਆ ਭਰਾ ਤੇ ਤਿਆਰੀ ਬਿਲਕੁਲ ਚੱਲ ਰਹੀ ਹੈ ਤੇ ਥੋੜੇ ਹੀ ਟਾਈਮ 'ਚ ਜਿਹੜਾ ਕਬੂਤਰ ਛੱਡੇ ਜਾਣੇ ਆ ਤੇ ਥੋੜੀਆਂ ਬਹੁਤੀਆਂ ਜਿਹੜੀਆਂ ਐਂਟਰੀਆਂ ਰਹਿ ਗਈਆਂ, ਕਿਸੇ ਦਾ ਰੰਗ ਲਿਖਣ ਵਾਲਾ ਰਹਿ ਗਿਆ, ਉਹ ਕਰੀ ਜਾਂਦੇ ਆ। ਪਿਆਰ ਨਾਲ ਬਾਈ ਜਿੰਦੂ।
ਚੱਲ ਕੋਈ ਨਹੀਂ, ਪੇਮੈਂਟ।
ਕਈ ਵਾਰ ਬਾਈ ਰੰਗ ਲਿਖਣ ਵਾਲਾ ਰਹਿ ਗਿਆ ਕੋਈ ਕਬੂਤਰ, ਜਿਹੜੇ ਨਵੇਂ ਸੱਜਣ ਆਏ ਆ ਉਹਨਾਂ ਦੀ ਐਂਟਰੀ ਹੋ ਰਹੀ ਹੈ।
600 ਰੁਪਿਆ ਦੇ।
ਆਪਣੇ ਵੀ ਆਏ ਆ ਯਾਰ, ਇਹ ਵੀ
ਯਾਰ ਬਾਈ ਯਾਰ, ਆ ਜਾਓ ਯਾਰ ਬਾਈ, ਬਾਹਲਾ ਟਾਈਮ ਹੋ ਗਿਆ ਉਸਤਾਦ ਯਾਰ।
ਬਾਈ ਯਾਰ, ਤੈਨੂੰ ਇੱਕ ਨਹੀਂ ਕਹਿੰਦਾ, ਕੋਈ ਕਹੀ ਜਾਵੇ ਨਹੀਂ ਲਿਖਣਾ।
ਲਿਖੇ ਵੇ ਕਬੂਤਰ ਲਿਖੇ।
ਉਹ ਬਾਈ ਆਲਾ ਫਿਰ ਅੱਗੇ ਤਾਂ ਹਾਲ
ਗੱਲ ਸੁਣ, ਗੱਲ ਕੀ ਹੈ?
ਨਹੀਂ, ਮੈਂ ਤੈਨੂੰ ਕਿਹੜਾ ਕਹਿੰਦਾ, ਮੈਂ ਤਾਂ ਨਵਾਂ ਕਬੂਤਰ ਨਹੀਂ ਲਿਖਣਾ।
ਉਹ ਨਵਾਂ ਨਹੀਂ ਬਾਈ ਯਾਰ, ਨਵੇਂ ਨਹੀਂ।
ਓ ਯਾਰ, ਇਧਰੋਂ ਇੱਕ ਵੀ ਲਿਖਿਆ ਗਿਆ ਨਾ ਇਹਨਾਂ ਲਿਸਟਾਂ ਤੇ, ਹੋਰ ਤਾਂ ਦੂਜਿਆਂ ਦੇ ਵੀ ਲਿਖੇ ਪਏ।
ਉਹ ਨਵਾਂ ਲਿਖਣਾ ਹੀ ਨਹੀਂ, ਜਿਹਦੀ ਐਂਟਰੀ ਆਈ ਯਾਰ।
ਓਏ ਇਹਨਾਂ ਦੀਆਂ ਐਂਟਰੀਆਂ ਮੋੜ ਦੀ ਜਿਨ੍ਹਾਂ ਦੀਆਂ ਆਈਆਂ ਤੇਰੇ ਕੋਲ।
400 ਰੁਪਇਆ ਆਇਆ ਤੇਰਾ।
ਮੁੜ ਮੁੜ ਕੇ ਉਹ ਧਰਮ ਮੇਰ ਕੇ ਉੱਠ ਕੇ ਆਪਾਂ ਇਕੱਲੇ ਇੱਥੇ ਕੀ ਕਰਾਂਗੇ ਯਾਰ? ਭੂਆ ਮਾਰ ਦੁੱਲੇ ਰੱਖ ਯਾਰ, ਛੱਡ ਪਰੇ ਤੂੰ।
ਓਏ ਆ ਜਿੰਦੂ, ਓਏ ਗੱਲ ਤਾਂ ਸੁਣ ਓ ਜਿੰਦੂ।
ਓਏ ਜਿੰਦੂ, ਗੱਲ ਤਾਂ ਸੁਣ ਲੈ।
ਓਏ ਆਇਆ ਬਾਈ।
ਆ ਜਿਹੜੇ ਅੰਦਰ ਆ ਚਾਰ ਉਹਦਾ ਲਿਖ ਲਾ, ਬਾਕੀ ਨਹੀਂ
ਓ ਯਾਰ, ਜੋ ਚਾਰ ਲਿਖੇ ਗਏ ਫਿਰ ਦੂਜੇ ਦਾ
ਲਿਖਣਾ ਕੋਈ ਨਹੀਂ, ਲਿਖਣਾ ਕੋਈ ਨਹੀਂ, ਲਿਸਟ ਤੇ ਲਿਖੇ ਉਹਨੇ ਲਿਖੇ ਜਾਣਗੇ।
8 ਦਾ ਵੱਜ ਗਏ।
ਬਾਈ ਛਡਾਓ ਯਾਰ।
ਉਹ ਅਸੀਂ ਛੁਡਾਈ ਨਾ, ਮੈਂ ਤਾਂ ਲਿਖ ਦੇ ਬਸ।
ਆ ਤਾਂ ਕਰ ਲਾ ਤੂੰ।
ਨਹੀਂ ਯਾਰ, ਰੰਗ ਰੂਪ ਵੀ ਨਹੀਂ ਕਰਨਾ।
ਆ ਜਿੰਦੂ, ਆ 5 ਮਿੰਟ।
ਬਾਈ ਨਵਾਂ ਨਹੀਂ ਐਂਟਰ ਕਰਦੇ ਕਿ ਕਰਵਾਇਆ ਪਹਿਲਾਂ?
ਲੱਕੀ ਰੋੜੀ ਕਬੂਤਰ।
ਫਿਰ ਉਹ ਬਦਲਣਾ ਨਹੀਂ ਨਾ ਉਹਨਾਂ ਨੇ।
ਮੈਂ ਬਤਾਉਂਗਾ ਯਾਰ ਬਈ ਯਾਰ,
ਨਹੀਂ, ਉਹ ਤਾਂ ਠੀਕ ਹੈ ਯਾਰ, ਕਸਮਾਨ ਬਾਹਲਾ ਪਿਆ ਪਿਆ।
ਮੇਰੀ ਗੱਲ ਤਾਂ ਸੁਣ ਲਾ, ਮੈਨੂੰ ਸਾਈਡ ਤਾਂ ਦੇਖ, ਮੈਂ ਪਿਸ਼ਾਬ ਕਰਾਂ ਮੈਂ ਯਾਰ, ਮੈਂ ਭਰਾਵਾ ਰੌਲੇ 'ਚ ਮੈਂ ਨਹੀਂ ਆਉਂਦਾ।
ਗੱਲ ਤਾਂ ਸੁਣ ਲੈ। ਉਹ ਨਹੀਂ ਵੜਦੇ ਹੁਣ ਉਹ ਭਰਾਵਾ, ਮਿਹਨਤੀ ਆ ਯਾਰ।
500 ਕਬੂਤਰ ਯਾਰ ਭਾਈ ਜਾਣਗੇ ਯਾਰ, ਕੀ ਕਰੀ ਜਾਣਗੇ?
ਯਾਰ ਪਰ ਲਿਖੀ ਜਾਂਦਾ।
ਐਂਟਰੀ ਬਾਈ ਬਹੁਤ ਜ਼ਿਆਦਾ ਹੋ ਚੁੱਕੀ ਹੈ ਤੇ ਦੇਖ ਲਓ ਇਕੱਠ। ਪਿੰਡ ਕੋਟਲੀ ਅਬਲੂ ਦੀ ਖੁੱਲੀ ਬਾਜੀ, ਕਬੂਤਰ ਬਾਜੀ। ਤੇ ਐਂਟਰੀਆਂ ਲਗਭਗ ਹੋ ਗਈਆਂ ਤੇ 5-10 ਮਿੰਟਾਂ 'ਚ ਜਿਹੜਾ ਕਬੂਤਰਬਾਜੀ ਛੱਡੀ ਜਾਣੀ ਹੈ।
ਕਬੂਤਰ ਛੱਡਿਆ ਬਾਈ ਕਿ ਰੱਖਣ ਜਾ ਰਹੇ ਆ? ਹੈ ਲਓ ਵੀ, ਸ਼ੌਂਕ ਦਾ ਕਹਿੰਦੇ ਕੋਈ ਮੁੱਲ ਨਹੀਂ। ਜਿੰਨੇ ਵੀ ਸੱਜਣ ਆਏ ਆ ਬਹੁਤ ਦੂਰ ਦੂਰ ਤੋਂ ਜਿਹੜੇ ਪਹੁੰਚੇ ਆ ਇੱਥੇ।
ਜਿਹੜੇ ਤੁਸੀਂ ਕਹਿੰਦੇ ਪੈਸੇ ਆਏ ਆ, ਕਬੂਤਰ ਨਹੀਂ ਲਿਖੇ ਗਏ, ਸਾਨੂੰ ਸਕਰੀਨਸ਼ਾਟ ਵਿਖਾ ਦਿਓ, ਪੈਸੇ ਮੋੜ ਦਾਂਗੇ। ਉਹ ਭਾਈ ਉਹਨਾਂ ਜਿਹੜੇ ਲਿਖੇ ਉਹਨਾਂ ਦਾ ਮੋਹਰਾ ਲਵਾ ਦਿਓ।
ਅਰਮਾਨਾ, ਅਰਮਾਨਾ, ਅਰਮਾਨੀ, ਤੂੰ ਛੱਡਤਾ। ਹੋ ਆ ਜਾ, ਆ ਜਾ। ਉਹ ਸੁਣੇ ਆ, ਚੱਲ ਗਏ। ਲਓ ਵੀ, ਥੋੜੇ ਸਮੇਂ 'ਚ ਜਿਹੜਾ ਓਲਾ ਪਾਉਣ ਜਾ ਰਹੇ ਆ। ਤੇ ਬਹੁਤ ਵਧੀਆ ਜਿਹੜਾ ਜਗ੍ਹਾ, ਜਿਹੜਾ ਤੁਸੀਂ ਨਜ਼ਾਰਾ ਦੇਖੋਗੇ। ਇੱਥੇ ਜਿਹੜੇ ਕਬੂਤਰ ਹੇਠ ਛਡਾਏ ਜਾਣੇ ਆ। 250 300 ਹੋ ਗਿਆ ਬਾਈ, ਜ਼ਿਆਦਾ ਹੀ ਹੋਊਗਾ। ਛੱਡੋ ਛੱਡੋ ਕਰਦਾ ਹੁਣ ਤਾਂ।
ਜਦੋਂ ਪਾਣੀ ਜਿਹਾ ਸੈੱਟ ਹੁੰਦਾ ਉਦੋਂ ਨੂੰ ਪਾਣੀ ਜ਼ਿਆਦਾ ਸੈੱਟ।
ਕਹਿੰਦਾ ਕਿਤੇ ਕੋਠੇ 'ਚ ਡਿੱਗਾਂ ਤੇ ਕੁੜੀ ਖੜ ਕੇ ਕਹਿੰਦੇ ਭੱਜੋ ਕਿੱਥੇ ਭਾਈ ਨੇ ਆ ਜਾਓ ਕਹਿੰਦੇ।
ਲਓ ਵੀ ਬਾਈ, ਦੇਖ ਸਕਦੇ ਹੋ ਕਿੰਨੇ ਦੋਸਤ ਜਿਹੜੇ ਕਬੂਤਰਬਾਜ਼ ਪਹੁੰਚੇ ਹੋਏ ਆ ਤੇ ਤਿਆਰੀ ਹੈ ਜਿਹੜੀ ਓਲਾ ਪੈਣ ਜਾ ਰਿਹਾ। ਤੇ ਆਹ ਮੁੰਡਾ ਜਿਹੜਾ ਇਹਨੇ ਕਬੂਤਰ ਨਵੇਂ ਰੱਖਣੇ ਆ। ਕਬੂਤਰ ਰੱਖਣੇ ਆ, ਕੁੱਕੜ ਰੱਖਣੇ? ਕਬੂਤਰ ਲੈ ਵੀ ਕਹਿੰਦੇ ਆ ਵੀ ਮੁੰਡੇ ਨੂੰ ਕਹਿੰਦੇ ਕੋਈ ਕਬੂਤਰ ਕੁੱਕੜ ਰਖਾਉਣਾ ਹੈ ਤੂੰ ਅੱਗੇ।
ਆ ਬੰਦੇ ਦੇ ਆਪਣੇ ਤੇ ਛੱਡਿਆ।
ਹਾਂ, ਥਾਪੀ ਦੇ ਦੇ ਕਿਰਾਂ ਦੀ, ਥਾਪੀ ਦੇ ਦੀ। ਕਹਿੰਦਾ ਇਹ ਕਬੂਤਰ ਛੱਡਣ ਜਾ ਰਹੇ ਆ ਤੇ ਮਾਲਕ ਭਲੀ ਕਰੇ ਬਾਈ ਸਾਰਿਆਂ ਤੇ। ਤੇ ਮੌਸਮ ਜਿਹੜਾ ਬਹੁਤ ਵਧੀਆ, ਇੰਤਜ਼ਾਰ ਹੈ ਬਾਈ ਸਾਰਿਆਂ ਨੂੰ ਹੀ, ਕਿਉਂਕਿ ਬਾਜੀ ਛੱਡਣ ਦਾ ਜਿਹੜਾ ਟਾਈਮ ਥੋੜਾ ਜ਼ਿਆਦਾ ਹੋ ਰਿਹਾ ਤੇ ਕੁਛ ਹੀ ਸਮੇਂ 'ਚ ਜਿਹੜੇ ਇੱਥੋਂ ਉੱਲੇ ਪਵਾਏ ਜਾਣੇ ਆ।
ਠੀਕ ਹੈ, ਲਿਖ ਦੂੰਗਾ। ਪਲਟ ਗਈ।
ਲਓ ਜੀ, ਓਲੇ ਦੀ ਬਿਲਕੁਲ ਤਿਆਰੀ ਹੈ। ਥੋੜੇ ਟਾਈਮ 'ਚ ਜਿਹੜਾ ਕਬੂਤਰ ਛੱਡੇ ਜਾਣੇ ਆ।
ਪਲਟਾ ਦਈਏ ਕਿ ਹਜੇ ਟਾਈਮ ਲੱਗੂਗਾ?
ਰਹਿਣ ਦੇ, ਰੁਕ ਜਾ, ਛੱਡ ਲੈ।
ਕਿਤੇ 200 ਛੱਡਣਾ ਪਵੇ ਤੇ ਬੱਲੂ ਨੇ ਲੈ ਕੇ ਨਹੀਂ ਹਲੇ
ਹਾਂ।
ਇੱਧਰ ਦੀ ਕਿੱਧਰ ਦੀ ਟੱਪੂ ਓਏ। ਲਓ ਵੀ ਚੋਟੀ ਦੇ ਕਬੂਤਰਬਾਜ਼ ਹਜੇ ਆਰਾਮ ਫਰਮਾ ਰਹੇ ਆ।
ਦੇਖ ਲੈ ਕਬੂਤਰ, ਕਬੂਤਰ ਦਿਖਾ ਦੇ।
ਤੇ ਬਾਈ, ਕਿੰਨਾ ਟਾਈਮ ਹੋ ਗਿਆ ਜਿਹੜਾ ਇਹ ਰੱਖ ਰਹੇ ਆ ਤੁਸੀਂ?
ਤਿੰਨ ਪੀੜ੍ਹੀਆਂ ਤੋਂ ਰੱਖਦੇ।
ਤਿੰਨ ਪੀੜ੍ਹੀਆਂ ਦਾ ਬਾਈ, ਤਿੰਨ ਪੀੜ੍ਹੀਆਂ ਜਿਹੜੀਆਂ ਕਬੂਤਰਾਂ ਨੂੰ ਸਮਰਪਿਤ ਆ। ਤੇ ਨਾਲ ਆ ਸਕਾ ਭਰਾ ਹੈ। ਤੇ ਲਓ ਵੀ ਜਿਹੜਾ ਤਿੰਨ ਪੀੜ੍ਹੀਆਂ ਤੋਂ ਬਾਈ ਦਾ ਬਹੁਤ ਵੱਡਾ ਯੋਗਦਾਨ ਰਿਹਾ ਕਬੂਤਰਬਾਜੀ 'ਚ। ਤੇ ਤਿਆਰੀ ਆ ਬਾਈ ਬਾਓਲੇ ਦੀ, ਥੋੜਾ ਲੇਟ ਹੋ ਗਿਆ।
ਮੋਹਰ ਲਵਾਵਾਂਗੇ। ਮੋਹਰ ਲਵਾਉਂਦੇ ਆ।
ਪਤਾ ਨਹੀਂ ਭਰਾਵਾ। ਕੀ ਰਹਿ ਗਿਆ ਹੁਣ?
ਬਸ ਬਈ, ਦੁਕਾਨਦਾਰੀ ਬੰਦ ਆ।
ਓਏ ਆ ਲੰਬੂ ਜੈਤੋ ਕਿਹੜਾ ਹੈ?
ਓਏ ਆ ਭਰਾਵਾ, ਨਿੱਕਿਆ ਜਿਹਾ।
ਜੇ ਕੋਈ ਗੱਲਬਾਤ ਹੋਵੇ ਫੇਰ ਬਾਹਰ ਲਈ ਫੋਨ।
ਧਰਮੇ ਕਰੋ ਕੰਮ ਯਾਰ।
ਬਾਈ ਬੁੱਟਰ, ਬਾਈ ਬੁੱਟਰ ਤੇ ਰਾਜਵਿੰਦਰ।
ਉਹ ਧਰਮੇ।
ਬਸ ਯਾਰ ਬਾਈ, ਉਹ ਨਵੇਂ ਥੋੜੀ ਲਿਖਦੇ ਆ ਯਾਰ, ਪੈਸੇ ਆਏ ਉਹਨਾਂ ਦੇ। ਉਹ ਨਵੇਂ ਨਹੀਂ ਲਿਖਦੇ, ਜਿਹਦੇ ਪੈਸੇ ਆਏ ਉਹ।
ਬਈ ਲੱਭੂ ਜੈਤੋ ਪੈਸੇ ਦੇ ਜਾਓ।
ਦੇ ਗਿਆ, ਦੇ ਗਿਆ।
ਪੈਸੇ ਆਏ ਸੀ ਬਈ। ਬਸ ਮੁੜ ਜਾ। ਬਸ ਬਸ। ਇਹ ਤਾਂ ਜਿਹਦੀਆਂ ਐਂਟਰੀਆਂ ਉਹ ਲਿਖੀ ਜਾਂਦੇ ਆ।
ਚਲੋ ਬਈ, ਚਲੋ ਬਾਹਰ।
ਆ ਤਾਂ ਮੇਰੇ ਤੇ ਆ ਬਈ।
ਉਹ ਲਾ ਗਏ ਭਰਾਵਾ, ਆ ਗਏ।
500 ਕੀਤੇ ਪਹਿਲਾਂ।
ਉਹ ਧਰਮ।
ਭਾਈ ਵੀਡੀਓ ਬਣਾਉਂਦਾ ਫਿਰਦਾ, ਠੀਕ ਹੈ।
ਲਾਈਵ।
ਹੈ ਬਾਈ, ਇੰਨਾ ਦਾ ਕਦੀ ਰੈਲੀ ਤੇ ਇਕੱਠ ਨਹੀਂ ਹੁੰਦਾ ਫਿਰ, ਨਹੀਂ ਹੁੰਦਾ ਨਾ।
ਬਿਲਕੁਲ ਬਿਲਕੁਲ ਬਾਈ, ਇਹ ਬਿਲਕੁਲ ਜਾਇਜ਼ ਆ ਗੱਲ। ਸ਼ੌਂਕ ਦਾ ਕੋਈ ਮੁੱਲ ਨਹੀਂ ਭਰਾ। ਹੈਂ, ਰੈਲੀਆਂ ਰੂਲੀਆਂ ਦਾ ਪਿੱਛੇ ਆ ਇਹ ਗੱਲ ਅੱਗੇ। YouTube ਤੇ, YouTube ਤੇ।
ਹਾਂ, ਨਾਲ ਤਾਂ ਰਹਿ ਗਿਆ। ਇੱਥੋਂ ਹੈਗਾ 10।
ਪਾਣੀ ਪੂਣੀ ਨਹੀਂ ਦਿੱਤਾ ਕਦੇ, ਉੱਲੇ ਲਾਣ ਲੱਗ ਜਾਓ।